ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਹਮੇਸ਼ਾ ਆਪਣੇ ਪਿੱਤਰਾਂ ਦੀ ਫੋਟੋ ਆਪਣੇ ਘਰ ਵਿੱਚ ਲੱਗੀ ਹੋਈ ਦੇਖੀ ਹੋਵੇਗੀ ਅਤੇ ਸਿਰਫ ਫੋਟੋ ਹੀ ਨਹੀਂ, ਬਹੁਤ ਸਾਰੇ ਲੋਕ ਅਜਿਹੇ ਵੀ ਮਿਲਣਗੇ ਜੋ ਉਹਨਾਂ ਨਾਲ ਜੁੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਵੀ ਅੱਜ ਤੱਕ ਨਿਸ਼ਾਨੀ ਵਜੋਂ ਸੰਭਾਲ ਕੇ ਰੱਖਦੇ ਹਨ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਤੁਹਾਡਾ ਅਜਿਹਾ ਕਰਨਾ ਉਹਨਾਂ ਲਈ ਮੁਸੀਬਤ ਦਾ ਕਾਰਨ ਬਣ ਸਕਦਾ ਹੈ? ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜਾਣਾਂਗੇ ਕਿ ਮ੍ਰਿਤਕ ਦੀ ਤਸਵੀਰ ਘਰ ਵਿੱਚ ਰੱਖਣੀ ਚਾਹੀਦੀ ਹੈ ਜਾਂ ਨਹੀਂ। ਤਾਂ ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ। ਸਾਧ ਸੰਗਤ ਜੀ, ਜੇਕਰ ਇਹ ਸਵਾਲ ਉਠਾਇਆ ਜਾਵੇ ਕਿ ਸਾਨੂੰ ਆਪਣੇ ਪਿੱਤਰਾਂ ਦੀ ਫੋਟੋ ਘਰ ਵਿੱਚ ਲਗਾਉਣੀ ਚਾਹੀਦੀ ਹੈ ਜਾਂ ਨਹੀਂ, ਤਾਂ ਸਾਨੂੰ ਧਾਰਮਿਕ ਗ੍ਰੰਥਾਂ ਅਤੇ ਪੁਰਾਣਾਂ ਵਿੱਚ ਬਹੁਤ ਸਾਰੇ ਮਤਭੇਦ ਮਿਲਦੇ ਹਨ, ਜੋ ਇੱਕ ਪਾਸੇ ਤਾਂ ਸਾਡੇ ਪਿੱਤਰਾਂ ਦੀ ਫੋਟੋ ਘਰ ਵਿੱਚ ਲਗਾਉਣ ਨੂੰ ਸਹੀ ਦੱਸਦੇ ਹਨ ਅਤੇ ਨਾਲ ਹੀ ਅਜਿਹਾ ਨਾ ਕਰਨ ਦੀ ਸਲਾਹ ਵੀ ਦਿੰਦੇ ਹਨ। ਅਸਲ ਦੇ ਵਿੱਚ ਧਾਰਮਿਕ ਗ੍ਰੰਥਾਂ ਅਨੁਸਾਰ ਇਹ ਵੀ ਮੰਨਿਆ ਜਾਂਦਾ ਹੈ ਕਿ ਪਿੱਤਰਾਂ ਦੀ ਫੋਟੋ ਘਰ ਵਿੱਚ ਲਗਾਉਣਾ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਅਜੇ ਤੱਕ ਤੁਹਾਡਾ ਆਪਣੇ ਪਿੱਤਰਾਂ ਨਾਲ ਕਿਹੋ ਜਿਹਾ ਸੰਬੰਧ ਰਿਹਾ ਹੈ। ਉਦਾਹਰਨ ਲਈ, ਜੇਕਰ ਉਹ ਮ੍ਰਿਤਕ ਸਿਰਫ ਤੁਹਾਡੇ ਮਾਤਾ-ਪਿਤਾ ਹਨ ਤਾਂ ਨਿਸ਼ਚਿਤ ਤੌਰ ਤੇ ਤੁਹਾਡਾ ਉਹਨਾਂ ਨਾਲ ਸੰਬੰਧ ਚੰਗਾ ਹੀ ਰਿਹਾ ਹੋਵੇਗਾ ਅਤੇ ਅਜਿਹੇ ਵਿੱਚ ਜੇਕਰ ਤੁਸੀਂ ਉਹਨਾਂ ਨੂੰ ਹਰ ਚੰਗੇ ਅਤੇ ਮਾੜੇ ਸਮੇਂ ਵਿੱਚ ਯਾਦ ਕਰ ਰਹੇ ਹੋ ਤਾਂ ਅਜਿਹਾ ਕਰਨਾ ਕਿਤੋਂ ਵੀ ਗਲਤ ਨਹੀਂ ਲੱਗਦਾ, ਕਿਉਂਕਿ ਅਜਿਹਾ ਕਰਕੇ ਤੁਸੀਂ ਇੱਕ ਤਰੀਕੇ ਨਾਲ ਮਰਨ ਤੋਂ ਬਾਅਦ ਵੀ ਉਹਨਾਂ ਨਾਲ ਜੁੜੇ ਹੋਏ ਹੋ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਪਿੱਤਰ ਹੀ ਹਨ ਜੋ ਤੁਹਾਡੀ ਰੱਖਿਆ ਕਰਦੇ ਹਨ, ਤੁਹਾਡੀ ਮਦਦ ਕਰਦੇ ਹਨ ਅਤੇ ਤੁਹਾਨੂੰ ਨੁਕਸਾਨ ਅਤੇ ਅਣਹੋਣੀ ਤੋਂ ਬਚਾਉਂਦੇ ਹਨ, ਤੁਹਾਨੂੰ ਸੁਚੇਤ ਵੀ ਕਰਦੇ ਹਨ ਅਤੇ ਤੁਹਾਡੇ ਸੁਪਨਿਆਂ ਵਿੱਚ ਆ ਕੇ ਭਵਿੱਖ ਵਿੱਚ ਹੋਣ ਵਾਲੇ ਕੰਮਾਂ ਬਾਰੇ ਦੱਸਦੇ ਹਨ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਤੁਹਾਡੀ ਅਗੰਮ ਭਵਿੱਖਬਾਣੀ ਕਰਨ ਦੀ ਸ਼ਕਤੀ ਨੂੰ ਮਜ਼ਬੂਤ ਬਣਾਉਣ ਵਿੱਚ ਕਾਫੀ ਹੱਦ ਤੱਕ ਤੁਹਾਡੇ ਪਿੱਤਰਾਂ ਦਾ ਹੀ ਮਹੱਤਵਪੂਰਨ ਯੋਗਦਾਨ ਹੁੰਦਾ ਹੈ। ਤੁਸੀਂ ਇਸ ਨੂੰ ਕੁਝ ਇਸ ਤਰ੍ਹਾਂ ਸਮਝ ਸਕਦੇ ਹੋ ਕਿ ਜੇਕਰ ਤੁਹਾਡੇ ਨਾਲ ਕੁਝ ਬੁਰਾ ਹੋਣ ਵਾਲਾ ਹੈ ਤਾਂ ਪਿੱਤਰ ਤੁਹਾਨੂੰ ਚੇਤਾਵਨੀ ਦੇਣ ਲਈ ਦੋ ਵਿਚਾਰ ਤੁਹਾਡੇ ਦਿਮਾਗ ਵਿੱਚ ਪਾ ਦਿੰਦੇ ਹਨ। ਅਜਿਹੇ ਵਿੱਚ ਜੇਕਰ ਅਸੀਂ ਉਹਨਾਂ ਦੀ ਫੋਟੋ ਘਰ ਵਿੱਚ ਲਗਾਉਂਦੇ ਹਾਂ, ਉਹਨਾਂ ਦੀਆਂ ਤਸਵੀਰਾਂ ਤੇ ਮਾਲਾ ਚੜਾਉਂਦੇ ਹਾਂ ਅਤੇ ਉਹਨਾਂ ਦੀ ਫੋਟੋ ਦੇ ਅੱਗੇ ਧੂਪ ਅਗਰਬੱਤੀ ਕਰਦੇ ਹਾਂ ਤਾਂ ਇਸ ਨੂੰ ਗਲਤ ਨਹੀਂ ਮੰਨਿਆ ਜਾਣਾ ਚਾਹੀਦਾ। ਸੰਗਤ ਜੀ, ਨਾਲ ਹੀ ਜੇਕਰ ਤੁਹਾਡੇ ਕੋਈ ਪਿੱਤਰ ਅਜਿਹੇ ਰਹੇ ਹਨ ਜਿਨ੍ਹਾਂ ਦੇ ਵਿਚਾਰਾਂ ਅਤੇ ਮਾਰਗਦਰਸ਼ਨ ਨੇ ਤੁਹਾਡੇ ਜੀਵਨ ਵਿੱਚ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਈ ਹੋਵੇ ਅਤੇ ਤੁਸੀਂ ਆਪਣੇ ਜੀਵਨ ਦੇ ਉਸ ਮੋੜ ਤੇ ਖੜ੍ਹੇ ਹੋ ਜਿੱਥੇ ਚਾਰੇ ਪਾਸੇ ਮੁਸੀਬਤਾਂ ਵਿੱਚ ਤੁਸੀਂ ਘਿਰੇ ਹੋਏ ਹੋ। ਅਜਿਹੇ ਵਿੱਚ ਤੁਸੀਂ ਉਹਨਾਂ ਦਾ ਮਾਰਗਦਰਸ਼ਨ ਆਪਣੇ ਜੀਵਨ ਵਿੱਚ ਚਾਹ ਸਕਦੇ ਹੋ। ਅਜਿਹੀ ਸਥਿਤੀ ਵਿੱਚ ਉਹਨਾਂ ਨੂੰ ਯਾਦ ਕਰਨਾ, ਉਹਨਾਂ ਤੋਂ ਇਹ ਪ੍ਰਾਰਥਨਾ ਕਰਨਾ ਕਿ ਇਸ ਮੁਸ਼ਕਲ ਘੜੀ ਵਿੱਚ ਉਹ ਤੁਹਾਨੂੰ ਸਹੀ ਰਸਤਾ ਦਿਖਾਉਣ। ਅਜਿਹਾ ਕਰਨ ਤੇ ਉਹ ਨਿਸ਼ਚਿਤ ਤੌਰ ਤੇ ਤੁਹਾਡੇ ਸੁਪਨਿਆਂ ਵਿੱਚ ਆ ਕੇ ਤੁਹਾਨੂੰ ਉਸ ਮੁਸੀਬਤ ਤੋਂ ਬਾਹਰ ਨਿਕਲਣ ਦਾ ਹੱਲ ਦੱਸਦੇ ਹਨ। ਪਰ ਜੇਕਰ ਤੁਸੀਂ ਉਹਨਾਂ ਤੋਂ ਇਹ ਪ੍ਰਾਰਥਨਾ ਕਰਨ ਲੱਗੋ ਕਿ ਤੁਸੀਂ ਸਾਡੇ ਜੀਵਨ ਵਿੱਚ ਵਾਪਸ ਆ ਜਾਓ, ਤਾਂ ਅਜਿਹਾ ਕਹਿਣਾ ਸੰਗਤ ਜੀ ਤੁਹਾਡੇ ਲਈ ਮੁਸੀਬਤ ਖੜ੍ਹੀ ਕਰ ਸਕਦਾ ਹੈ, ਕਿਉਂਕਿ ਜੋ ਪਿੱਤਰ ਹੁੰਦੇ ਹਨ ਉਹ ਹਮੇਸ਼ਾ ਸਾਡੇ ਤੇ ਨਜ਼ਰ ਰੱਖਦੇ ਹਨ। ਅਜਿਹੇ ਵਿੱਚ ਜੇਕਰ ਤੁਸੀਂ ਉਹਨਾਂ ਤੋਂ ਇਹ ਮੰਗ ਕਰਨ ਲੱਗੋ ਕਿ ਉਹ ਤੁਹਾਡੇ ਜੀਵਨ ਵਿੱਚ ਸ਼ਾਮਲ ਹੋ ਜਾਣ, ਤਾਂ ਉਹਨਾਂ ਦਾ ਤੁਹਾਡੇ ਜੀਵਨ ਵਿੱਚ ਦਖਲ ਦੇਣਾ ਕੁਝ ਮਾੜੇ ਨਤੀਜੇ ਵੀ ਲੈ ਕੇ ਆ ਸਕਦਾ ਹੈ, ਕਿਉਂਕਿ ਇਹ ਜ਼ਰੂਰੀ ਨਹੀਂ ਕਿ ਤੁਹਾਡੇ ਸਾਰੇ ਪਿੱਤਰ ਚੰਗੀ ਪ੍ਰਵਿਰਤੀ ਦੇ ਹੋਣ। ਕੁਝ ਪਿੱਤਰ ਮਾੜੀ ਪ੍ਰਵਿਰਤੀ ਦੇ ਵੀ ਹੁੰਦੇ ਹਨ। ਮਰਨ ਤੋਂ ਬਾਅਦ ਵੀ ਉਸ ਮ੍ਰਿਤਕ ਦੀ ਪ੍ਰਵਿਰਤੀ ਉਵੇਂ ਹੀ ਰਹਿੰਦੀ ਹੈ ਜਿਵੇਂ ਉਸਦੇ ਜੀਵਤ ਹੋਣ ਤੇ ਸੀ, ਜੋ ਕਿ ਤੁਹਾਡੇ ਜੀਵਨ ਤੇ ਗਲਤ ਪ੍ਰਭਾਵ ਪਾਉਂਦੀ ਹੈ ਅਤੇ ਨਾਲ ਹੀ ਸਮੇਂ-ਸਮੇਂ ਤੇ ਕੁਝ ਚੜ੍ਹਾਵੇ ਦੀ ਮੰਗ ਵੀ ਕਰਦੇ ਰਹਿਣਗੇ। ਇਸ ਤੋਂ ਇਲਾਵਾ ਕੁਝ ਧਰਮਾਂ ਦਾ ਇਹ ਵੀ ਮੰਨਣਾ ਹੈ ਕਿ ਸਾਨੂੰ ਆਪਣੇ ਪਿੱਤਰਾਂ ਯਾਨੀ ਮ੍ਰਿਤਕ ਦੀਆਂ ਫੋਟੋਆਂ ਘਰ ਵਿੱਚ ਨਹੀਂ ਰੱਖਣੀਆਂ ਚਾਹੀਦੀਆਂ। ਅਜਿਹਾ ਕਰਨ ਨਾਲ ਅਸੀਂ ਉਹਨਾਂ ਨੂੰ ਉਹਨਾਂ ਦੀ ਸਦਗਤੀ ਤੋਂ ਰੋਕਦੇ ਹਾਂ। ਜਦੋਂ ਤੱਕ ਉਹ ਜੀਵਤ ਸਨ, ਉਦੋਂ ਤੱਕ ਉਹ ਤੁਹਾਡੇ ਨਾਲ ਜੁੜੇ ਹੋਏ ਸਨ, ਪਰ ਮੌਤ ਤੋਂ ਬਾਅਦ ਉਹਨਾਂ ਨੂੰ ਯਾਦ ਕਰਨ ਨਾਲ ਉਹ ਇਸ ਧਰਤੀ ਦੇ ਅਤੇ ਇੱਥੇ ਬਣਾਏ ਸੰਬੰਧਾਂ ਤੋਂ ਆਪਣਾ ਮੋਹ ਤੋੜ ਨਹੀਂ ਪਾਉਂਦੇ ਅਤੇ ਅਜਿਹਾ ਹੋਣ ਦੀ ਸਥਿਤੀ ਵਿੱਚ ਜਿਸ ਸਮੇਂ ਉਹਨਾਂ ਨੂੰ ਆਪਣੀ ਮੌਤ ਦੇ ਰਸਤੇ ਵਿੱਚ ਅੱਗੇ ਵਧਣਾ ਚਾਹੀਦਾ ਸੀ, ਉਸ ਸਮੇਂ ਉਹ ਤੁਹਾਡੇ ਨਾਲ ਆਪਣੇ ਮੋਹ ਕਾਰਨ ਉੱਥੇ ਹੀ ਫਸੇ ਰਹਿੰਦੇ ਹਨ ਅਤੇ ਉਹਨਾਂ ਦਾ ਜੋ ਅੱਗੇ ਦਾ ਸਫ਼ਰ ਸ਼ੁਰੂ ਹੋਣਾ ਸੀ ਉਹ ਉੱਥੇ ਹੀ ਰੁਕ ਜਾਂਦਾ ਹੈ। ਇਸ ਲਈ ਤੁਹਾਡਾ ਇਹ ਸਮਝਣਾ ਜ਼ਰੂਰੀ ਹੈ ਕਿ ਸਾਡਾ ਹਰ ਸਮੇਂ ਉਹਨਾਂ ਦੇ ਵਿਚਾਰਾਂ ਵਿੱਚ ਖੋਏ ਰਹਿਣਾ ਉਹਨਾਂ ਨੂੰ ਕਿਤੇ ਨਾ ਕਿਤੇ ਤਕਲੀਫ ਹੀ ਪਹੁੰਚਾਉਂਦਾ ਹੈ। ਨਾਲ ਹੀ ਸੰਗਤ ਜੀ, ਇਸ ਨਾਲ ਜੁੜੀ ਇੱਕ ਹੋਰ ਵਿਚਾਰਧਾਰਾ ਇਹ ਵੀ ਚੱਲੀ ਆ ਰਹੀ ਹੈ ਕਿ ਜੋ ਲੋਕ ਇਹ ਦੁਨੀਆ ਛੱਡ ਕੇ ਜਾਂਦੇ ਹਨ, ਉਹਨਾਂ ਦੀ ਆਤਮਾ ਇੱਥੇ ਧਰਤੀ ਤੇ ਵਿਚਰਦੀ ਰਹਿੰਦੀ ਹੈ ਅਤੇ ਜਦੋਂ ਤੱਕ ਉਹਨਾਂ ਨੂੰ ਕੋਈ ਨਵਾਂ ਸਰੀਰ ਨਹੀਂ ਮਿਲ ਜਾਂਦਾ, ਉਦੋਂ ਤੱਕ ਜਦੋਂ ਵੀ ਤੁਸੀਂ ਉਹਨਾਂ ਨੂੰ ਯਾਦ ਕਰੋਗੇ ਤਾਂ ਉਸ ਮ੍ਰਿਤਕ ਦੀ ਆਤਮਾ ਤੁਹਾਨੂੰ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰੇਗੀ, ਪਰ ਉਹਨਾਂ ਕੋਲ ਕੋਈ ਸਰੀਰ ਤਾਂ ਹੁੰਦਾ ਨਹੀਂ ਹੈ, ਤਦ ਆਪਣੀ ਗੱਲ ਤੁਹਾਡੇ ਤੱਕ ਨਹੀਂ ਪਹੁੰਚਾ ਪਾਉਣ ਕਾਰਨ ਉਹ ਅਸਮਰੱਥ ਆਤਮਾ ਬੇਚੈਨ ਹੋ ਕੇ ਇਸ ਧਰਤੀ ਲੋਕ ਵਿੱਚ ਘੁੰਮਦੀ ਰਹਿੰਦੀ ਹੈ ਅਤੇ ਉਹਨਾਂ ਨੂੰ ਸ਼ਾਂਤੀ ਨਹੀਂ ਮਿਲ ਪਾਉਂਦੀ। ਸੰਗਤ ਜੀ, ਅਸੀਂ ਇਹ ਨਹੀਂ ਕਹਿ ਰਹੇ ਕਿ ਤੁਹਾਡਾ ਜਿਨ੍ਹਾਂ ਨਾਲ ਇੰਨਾ ਚੰਗਾ ਸੰਬੰਧ ਰਿਹਾ ਹੋਵੇ ਤੁਸੀਂ ਉਹਨਾਂ ਨੂੰ ਬਿਲਕੁਲ ਹੀ ਭੁੱਲ ਜਾਓ ਜਾਂ ਉਹਨਾਂ ਦੀ ਇੱਕ ਤਸਵੀਰ ਆਪਣੇ ਕੋਲ ਨਾ ਰੱਖੋ। ਸਗੋਂ ਅਸੀਂ ਤੁਹਾਨੂੰ ਕੁਝ ਅਜਿਹੇ ਉਪਾਅ ਦੱਸ ਰਹੇ ਹਾਂ ਜਿਨ੍ਹਾਂ ਦੇ ਮਾਧਿਅਮ ਦੇ ਨਾਲ ਤੁਸੀਂ ਆਪਣੇ ਪਿੱਤਰਾਂ ਨੂੰ ਬਿਨਾਂ ਕੋਈ ਨੁਕਸਾਨ ਪਹੁੰਚਾਏ ਜਾਂ ਬਿਨਾਂ ਉਹਨਾਂ ਤੋਂ ਪ੍ਰਭਾਵਿਤ ਹੋਏ ਉਹਨਾਂ ਦੀ ਫੋਟੋ ਆਪਣੇ ਕੋਲ ਰੱਖ ਸਕਦੇ ਹੋ। ਵਾਸਤੂ ਸ਼ਾਸਤਰ ਵਿੱਚ ਸਾਨੂੰ ਅਜਿਹੀਆਂ ਕੁਝ ਥਾਵਾਂ ਬਾਰੇ ਦੱਸਿਆ ਗਿਆ ਹੈ ਜਿੱਥੇ ਅਸੀਂ ਆਪਣੇ ਪਿੱਤਰਾਂ ਦੀ ਫੋਟੋ ਬਿਨਾਂ ਕਿਸੇ ਇਤਰਾਜ਼ ਦੇ ਲਗਾ ਸਕਦੇ ਹਾਂ। ਨਾਲ ਹੀ ਕੁਝ ਅਜਿਹੀਆਂ ਥਾਵਾਂ ਬਾਰੇ ਵੀ ਦੱਸਿਆ ਗਿਆ ਹੈ ਜਿੱਥੇ ਪਿੱਤਰਾਂ ਦੀ ਫੋਟੋ ਲਗਾਉਣਾ ਤੁਹਾਡੇ ਲਈ ਅਸ਼ੁਭ ਹੋ ਸਕਦਾ ਹੈ। ਆਓ ਜਾਣਦੇ ਹਾਂ ਉਹਨਾਂ ਸਥਾਨਾਂ ਦੇ ਬਾਰੇ ਜਿੱਥੇ ਸਾਨੂੰ ਭੁੱਲ ਕੇ ਵੀ ਆਪਣੇ ਪਿੱਤਰਾਂ ਦੀ ਫੋਟੋ ਨਹੀਂ ਲਗਾਉਣੀ ਚਾਹੀਦੀ। ਅਕਸਰ ਸਾਡੇ ਵਿੱਚੋਂ ਬਹੁਤ ਸਾਰੇ ਲੋਕ ਇਹ ਗਲਤੀ ਕਰਦੇ ਹਨ ਕਿ ਜਦੋਂ ਉਹ ਭਗਵਾਨ ਦੀ ਤਸਵੀਰ ਲਗਾਉਂਦੇ ਹਨ ਤਾਂ ਨਾਲ ਹੀ ਆਪਣੇ ਪੂਰਵਜਾਂ ਦੀ ਤਸਵੀਰ ਵੀ ਲਗਾ ਦਿੰਦੇ ਹਨ। ਅਸੀਂ ਇਹ ਸਮਝ ਸਕਦੇ ਹਾਂ ਕਿ ਮ੍ਰਿਤਕ ਮੈਂਬਰ ਤੁਹਾਡੇ ਲਈ ਸਤਿਕਾਰਯੋਗ ਹਨ ਅਤੇ ਭਗਵਾਨ ਦੇ ਬਰਾਬਰ ਤੁਹਾਡੇ ਲਈ ਪੂਜਨੀय ਹੁੰਦੇ ਹਨ, ਪਰ ਵਾਸਤੂ ਦੇ ਵਿੱਚ ਮੰਨਿਆ ਗਿਆ ਹੈ ਤਾਂ ਭੁੱਲ ਕੇ ਵੀ ਸਾਨੂੰ ਆਪਣੇ ਪੂਰਵਜਾਂ ਦੀ ਤਸਵੀਰ ਘਰ ਦੇ ਮੰਦਰ ਵਿੱਚ ਨਹੀਂ ਲਗਾਉਣੀ ਚਾਹੀਦੀ। ਜੇਕਰ ਤੁਸੀਂ ਪੂਜਾ ਘਰ ਵਿੱਚ ਆਪਣੇ ਮ੍ਰਿਤਕ ਪਰਿਵਾਰ ਦੇ ਮੈਂਬਰਾਂ ਦੀ ਫੋਟੋ ਲਗਾਉਂਦੇ ਹੋ ਤਾਂ ਇਸ ਨਾਲ ਤੁਸੀਂ ਸਿੱਧੇ ਸਿੱਧੇ ਆਪਣੇ ਬਦਕਿਸਮਤੀ ਅਤੇ ਦੁੱਖ ਨੂੰ ਆਪਣੇ ਘਰ ਸੱਦਾ ਦੇ ਰਹੇ ਹੋ। ਹਿੰਦੂ ਧਰਮ ਅਨੁਸਾਰ ਜਦੋਂ ਇਨਸਾਨ ਮਰਦਾ ਹੈ ਤਦ ਉਸ ਦੀ ਆਤਮਾ ਉਸ ਦਾ ਸਰੀਰ ਛੱਡ ਕੇ ਦੂਜੇ ਸਰੀਰ ਵਿੱਚ ਚਲੀ ਜਾਂਦੀ ਹੈ, ਕਿਉਂਕਿ ਹਿੰਦੂ ਧਰਮ ਦੇ ਅਨੁਸਾਰ ਹਿੰਦੂ ਸਿਰਫ ਆਤਮਾ ਦੀ ਪੂਜਾ ਕਰਦੇ ਹਨ, ਸਰੀਰ ਦੀ ਨਹੀਂ। ਇਸ ਲਈ ਸਰੀਰ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਇਸ ਲਈ ਜੇਕਰ ਭਗਵਾਨ ਦੇ ਨਾਲ ਹੀ ਮ੍ਰਿਤਕ ਵਿਅਕਤੀ ਦੀ ਪੂਜਾ ਹੁੰਦੀ ਹੈ ਤਾਂ ਉਸ ਨੂੰ ਭਗਵਾਨ ਦੀ ਨਿੰਦਿਆ ਹੀ ਮੰਨਿਆ ਜਾਂਦਾ ਹੈ। ਨਾਲ ਇਹ ਵੀ ਸੰਗਤ ਜੀ ਦੱਸਿਆ ਗਿਆ ਹੈ ਕਿ ਮ੍ਰਿਤਕ ਲੋਕਾਂ ਦੀਆਂ ਤਸਵੀਰਾਂ ਬ੍ਰਹਮਾ ਯਾਨੀ ਕਿ ਘਰ ਦੇ ਵਿਚਕਾਰਲੇ ਹਿੱਸੇ ਵਿੱਚ ਨਹੀਂ ਲਗਾਉਣੀ ਚਾਹੀਦੀ। ਇਸ ਨਾਲ ਸਮਾਜ ਵਿੱਚ ਤੁਹਾਡੇ ਮਾਨ ਸਨਮਾਨ ਵਿੱਚ ਹਾਨੀ ਹੋ ਸਕਦੀ ਹੈ। ਇਸ ਤੋਂ ਇਲਾਵਾ ਆਪਣੇ ਪਿੱਤਰਾਂ ਦੀ ਫੋਟੋ ਘਰ ਵਿੱਚ ਕਦੇ ਵੀ ਉਸ ਸਥਾਨ ਤੇ ਨਹੀਂ ਲਗਾਉਣੀ ਚਾਹੀਦੀ ਜਿੱਥੇ ਆਉਂਦੇ ਜਾਂਦੇ ਸਮੇਂ ਤੁਹਾਡੀ ਨਜ਼ਰ ਪਵੇ ਅਤੇ ਇਸ ਦੇ ਨਾਲ ਉਹਨਾਂ ਦੀ ਫੋਟੋ ਨੂੰ ਪੱਛਮੀ ਜਾਂ ਫਿਰ ਦੱਖਣੀ ਦਿਸ਼ਾ ਵਿੱਚ ਲਗਾਉਣ ਤੋਂ ਵੀ ਬਚਣਾ ਚਾਹੀਦਾ ਹੈ, ਕਿਉਂਕਿ ਭੁੱਲ ਕੇ ਵੀ ਅਜਿਹਾ ਕਰਨ ਤੇ ਇਹ ਤੁਹਾਡੀ ਸੰਪਤੀ ਵਿੱਚ ਹਾਨੀ ਦਾ ਕਾਰਨ ਬਣ ਸਕਦੇ ਹਨ। ਇਹ ਨਹੀਂ ਕਿ ਵਾਸਤੂ ਸ਼ਾਸਤਰ ਅਨੁਸਾਰ ਪਿੱਤਰਾਂ ਦੀਆਂ ਤਸਵੀਰਾਂ ਨੂੰ ਲਟਕਾਉਣਾ ਜਾਂ ਫਿਰ ਝੁਲਾਉਣਾ ਵੀ ਸਹੀ ਨਹੀਂ ਮੰਨਿਆ ਗਿਆ। ਮਾਨਤਾ ਹੈ ਕਿ ਇਸ ਨਾਲ ਵਿਅਕਤੀ ਦਾ ਜੀਵਨ ਵੀ ਲਟਕਦਾ ਹੈ ਅਤੇ ਝੂਲਦਾ ਰਹਿੰਦਾ ਹੈ। ਧਿਆਨ ਰਹੇ ਕਿ ਕਦੇ ਵੀ ਪੂਰਵਜਾਂ ਦੀ ਇੱਕ ਤੋਂ ਵੱਧ ਤਸਵੀਰ ਨਹੀਂ ਹੋਣੀ ਚਾਹੀਦੀ ਅਤੇ ਉਹਨਾਂ ਤੇ ਕਦੇ ਵੀ ਮਹਿਮਾਨ ਦੀ ਨਜ਼ਰ ਨਾ ਪਵੇ। ਅਜਿਹਾ ਕਰਨ ਨਾਲ ਘਰ ਵਿੱਚ ਨਕਾਰਾਤਮਕਤਾ ਆ ਸਕਦੀ ਹੈ। ਸੰਗਤ ਜੀ, ਇਹ ਤਾਂ ਉਹ ਥਾਵਾਂ ਸਨ ਜਿੱਥੇ ਤੁਸੀਂ ਆਪਣੇ ਪਿੱਤਰਾਂ ਦੀ ਫੋਟੋ ਨਹੀਂ ਲਗਾ ਸਕਦੇ। ਆਓ ਹੁਣ ਤੁਹਾਨੂੰ ਉਹਨਾਂ ਥਾਵਾਂ ਬਾਰੇ ਦੱਸਦੇ ਹਾਂ ਜਿੱਥੇ ਪਿੱਤਰਾਂ ਦੀ ਫੋਟੋ ਲਗਾਉਣ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ ਹੁੰਦਾ, ਸਗੋਂ ਤੁਹਾਡੇ ਜੀਵਨ ਅਤੇ ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ।
ਵਾਸਤੂ ਅਨੁਸਾਰ ਜੇਕਰ ਘਰ ਵਿੱਚ ਪੂਜਾ ਪਾਠ ਦਾ ਸਥਾਨ ਈਸ਼ਾਨ ਕੋਣ ਯਾਨੀ ਉੱਤਰ ਪੂਰਬ ਦਿਸ਼ਾ ਵਿੱਚ ਹੈ, ਤਾਂ ਤੁਸੀਂ ਪਿੱਤਰਾਂ ਦੀ ਤਸਵੀਰ ਨੂੰ ਪੂਰਬ ਵਿੱਚ ਲਗਾ ਸਕਦੇ ਹੋ। ਉੱਥੇ ਹੀ ਜੇਕਰ ਪੂਜਾ ਸਥਾਨ ਪੂਰਬ ਦਿਸ਼ਾ ਵਿੱਚ ਹੋਵੇ ਤਾਂ ਤਸਵੀਰ ਈਸ਼ਾਨ ਵਿੱਚ ਲਗਾ ਸਕਦੇ ਹੋ। ਜੇਕਰ ਪੂਜਾ ਘਰ ਤੋਂ ਵੱਖ ਕਿਸੇ ਕਮਰੇ ਵਿੱਚ ਪੂਰਵਜਾਂ ਦੀ ਤਸਵੀਰ ਲਗਾ ਰਹੇ ਹੋ ਤਾਂ ਉਹ ਦਿਸ਼ਾ ਦੀ ਕੰਧ ਲਗਾ ਸਕਦੇ ਹੋ, ਉੱਤਰ ਦਿਸ਼ਾ ਦੀ ਕੰਧ ਤੇ ਲਗਾ ਸਕਦੇ ਹੋ, ਜਿਸ ਨਾਲ ਪੂਰਵਜਾਂ ਦਾ ਚਿਹਰਾ ਹਮੇਸ਼ਾ ਦੱਖਣ ਵੱਲ ਰਹੇਗਾ। ਹਾਲਾਂਕਿ ਇਹ ਤੱਥ ਵੀ ਸਾਹਮਣੇ ਆਉਂਦਾ ਹੈ ਕਿ ਤੁਸੀਂ ਆਪਣੇ ਪੂਰਵਜਾਂ ਦੀ ਤਸਵੀਰ ਘਰ ਦੀ ਦੱਖਣੀ ਕੰਧ ਤੇ ਲਗਾਓ। ਤੁਸੀਂ ਜਦੋਂ ਵੀ ਇਹ ਤਸਵੀਰ ਲਗਾਓ ਤਾਂ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੋ ਕਿ ਤਸਵੀਰ ਦੇ ਹੇਠਾਂ ਕਿਸੇ ਲੱਕੜ ਦੇ ਗੱਦੇ ਦਾ ਸਹਾਰਾ ਲਗਾਉਣਾ ਚਾਹੀਦਾ ਹੈ, ਜਿਸ ਨਾਲ ਤਸਵੀਰ ਲਟਕਦੀ ਹੋਈ ਜਾਂ ਫਿਰ ਝੂਲਦੀ ਹੋਈ ਨਜ਼ਰ ਨਾ ਆਵੇ। ਅਤੇ ਘਰ ਵਿੱਚ ਪੂਰਵਜਾਂ ਦਾ ਚਿੱਤਰ ਸਿਰਫ ਤੁਹਾਡੇ ਦੇਖਣ ਲਈ ਹੈ, ਕਿਸੇ ਦੂਜੇ ਲਈ ਨਹੀਂ। ਤੁਸੀਂ ਉਸ ਸਥਾਨ ਤੇ ਹੀ ਲਗਾਓ ਜਿੱਥੇ ਕਿਸੇ ਮਹਿਮਾਨ ਦੀ ਨਜ਼ਰ ਨਾ ਪਵੇ। ਤੁਸੀਂ ਵੀ ਉਹਨਾਂ ਨੂੰ ਰੋਜ਼ਾਨਾ ਨਾ ਦੇਖੋ ਤਾਂ ਹੀ ਚੰਗਾ ਹੈ। ਇਹ ਸਹੀ ਹੈ ਕਿ ਤੁਹਾਡੀਆਂ ਭਾਵਨਾਵਾਂ ਉਹਨਾਂ ਨਾਲ ਜੁੜੀਆਂ ਹਨ, ਪਰ ਉਹਨਾਂ ਨੂੰ ਰੋਜ਼ਾਨਾ ਯਾਦ ਕਰਦੇ ਰਹਿਣ ਨਾਲ ਤੁਹਾਡੇ ਭਵਿੱਖ ਤੇ ਇਸ ਦਾ ਮਾੜਾ ਅਸਰ ਹੋਵੇਗਾ। ਮਾਨਤਾ ਹੈ ਕਿ ਹਰ ਵਿਅਕਤੀ ਹਰ ਵਕਤ ਪੂਰਵਜਾਂ ਨੂੰ ਯਾਦ ਕਰਦੇ ਰਹਿਣ ਨਾਲ ਮਨ ਵਿੱਚ ਉਦਾਸੀ, ਨਿਰਾਸ਼ਾ ਦੀ ਭਾਵਨਾ ਦਾ ਵਿਕਾਸ ਹੁੰਦਾ ਹੈ। ਤਾਂ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਅਜਿਹੀ ਹੋਰ ਹੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।